ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਭਗਤਾ ਭਾਈ ਕਾ ਵੀ ਜੀ ਨੇੜੇ ਹੀ ਰਹਿ ਜਾਂਦਾ ਤੇ ਹੋਰ ਨਾਲ ਦੇ ਪਿੰਡ ਥਰਾਜ, ਦੱਲੂ ਵਾਲਾ ਤੇ ਠੱਠੀ ਭਾਈ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ, ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਵੰਤ ਸਿੰਘ ਸਨ of Chand Singh, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਆਪਣਾ ਘਰ ਵੀਰੇ ਕਿਹੜੇ ਰਾਹ ਤੇ ਰਹਿ ਜਾਂਦਾ ਜੀ?
ਆਪਣਾ ਵਾਂਦਰਾਂ ਵਾਲੇ ਅੱਡੇ ਤੋਂ ਸ੍ਰੀ ਵਾਲੇ ਅੱਡੇ ਵੱਲ ਨੂੰ, ਫਿਰਨੀ ਵੱਲ ਨੂੰ ਜਾਂਦੇ ਜਦੋਂ ਵਿੱਚ ਵਿੱਚ ਸੰਨ ਚ ਆਉਂਦੀ ਹੈ ਇੱਕ ਗਲੀ ਜੀ।
ਨੇੜੇ ਸਿਰਗੇ ਵਾਲਾ ਅੱਡਾ ਵੀ ਰਹਿ ਜਾਂਦਾ ਜੀ ਤੇ ਵਾਂਦਰਾਂ ਵਾਲਾ ਅੱਡਾ ਵੀ, ਸੈਂਟਰ 'ਚ ਘਰ ਰਹਿ ਜਾਂਦਾ ਜੀ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਸੂਆ ਕਿੰਨਵਾਂ ਸੂੰਦੀ ਆ ਵੀਰੇ ਮੱਝ?
ਤੀਜੇ ਸੂਏ ਸੂਗੀ ਬਈ ਇਹ।
ਤੀਜੇ ਸੂਏ ਹੁਣ ਸੂਗੇ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਸਮਾਂ ਕਿੰਨਾ ਲੈ ਜੂ ਹਜੇ?
ਸਮਾਂ ਇੱਕ ਦੋ ਦਿਨ ਲੈਂਦੀ ਹੈ ਜੀ।
ਡੇਟ ਮੁਤਾਬਕ। ਬਾਕੀ ਚਲੋ ਵੱਡਾ ਪਸ਼ੂ ਆ, 2-4 ਦਿਨ ਵੱਧ ਘੱਟ ਵੀ ਹੋ ਸਕਦੇ ਆ।
ਹਾਂਜੀ ਹਾਂਜੀ, ਡੇਟ। ਹਾਂਜੀ, ਵੱਧ ਵੀ ਲੈ। ਹਾਂਜੀ।
ਪਿਛਲੇ ਸੂਏ ਬਾਈ ਆਪਾਂ ਕਿੰਨਾ ਦੁੱਧ ਚੋਇਆ ਜੀ ਇਹਦਾ?
17 ਲੀਟਰ ਦੁੱਧ ਚੋਇਆ ਜੀ, ਗਾਰੰਟੀ ਵਾਲਾ ਜੀ।
ਗਾਰੰਟੀ ਵਾਲਾ ਜੀ। ਠੀਕ ਆ ਜੀ।
ਹਾਂਜੀ।
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ।
ਸਾਰੀ ਫੁੱਲ ਗਾਰੰਟੀ ਹੈ ਜੀ ਪੂਰੀ।
ਸੀਲ ਸਲੱਗ ਵੀ ਪੂਰੀ ਹੈ ਜੀ।
ਪੂਰੀ ਪੂਰੀ ਫੁੱਲ ਜੀ।
ਠੀਕ ਆ, ਤੋਰ ਕੇ ਦਿਖਾ ਦਿਓ ਜੀ।
ਤੋਰ ਕੇ ਦਿਖਾਏ।
ਬਾਈ ਦੇ ਦੱਸਣ ਮੁਤਾਬਕ ਜੀ, ਤੋਰ ਦਿਓ ਜੀ।
ਤੋਰ ਇਧਰ ਆਏ ਨਹੀਂ।
ਸੂਆ ਤੀਜਾ ਜੀ, ਸਮਾਂ ਡੇਟ ਮੁਤਾਬਕ ਤਾਂ 2-3 ਦਿਨ ਪਏ ਆ, ਬਾਕੀ ਵੀਰੇ ਪਸ਼ੂ ਵੱਡਾ 1-2 ਦਿਨ ਵੱਧ ਵੀ ਲਿਜਾ ਸਕਦਾ ਜੀ। ਜੇ ਆਪਾਂ ਪਿੱਠ ਪੁੜੇ ਦੇ ਚੌੜਾਈ ਦੀ ਗੱਲ ਕਰਕੇ ਤਾਂ ਲਗਭਗ 3 ਫੁੱਟ ਵਾਂਗੂ ਚੌੜਾ ਹੋਊਗਾ ਜੀ। ਫੁੱਲ ਸੰਭੀ ਪਲੀ ਆ। ਪਸ਼ੂ ਬਾਈ ਕੋਲ ਦੋ ਹੀ ਆ ਜੀ, ਤੇ ਪਰ ਬਾਈ ਸੇਵਾ ਵਾਲੇ ਪੱਖ ਤੋਂ ਕੋਈ ਘਾਟ ਨਹੀਂ ਸਕਦਾ। ਤੇ ਤੁਸੀਂ ਲਾ ਲਓ ਹਿਸਾਬ, ਮੰਜਾ ਬਾਈ ਦਾ ਹਰ ਵਕਤ ਪਸ਼ੂਆਂ ਦੇ ਕੋਲੇ ਹੀ ਹੁੰਦਾ ਜੀ। ਫੁੱਲ ਸੇਵਾ ਵਾਲੇ ਆ ਜੀ, ਕੋਈ ਆਏ ਨੀਗਾ। ਦੁੱਧ ਵੀ ਫਿਰ ਵੀਰੇ ਸੇਵਾ ਨਹੀਂ ਦੇਣਾ, ਇਹ ਤੁਹਾਨੂੰ ਵੀ ਪਤਾ ਹੀ ਆ। ਜੇ ਆਪਾਂ ਸੇਵਾ ਕਰ ਲਾਂਗੇ ਤਾਂ ਚੋ ਲਾਂਗੇ, ਤੇ ਜੇ ਪੱਠੇ ਨਾ ਪਾਵਾਂਗੇ ਫਿਰ ਤਾਂ ਕਰਮ ਵਾਲੀ ਨੇ ਵੀਰੇ ਕਿੱਥੇ ਕੱਢਣਾ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਬਾਕੀ ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਜੇ ਐਡੀ ਮੱਝ ਨੇ ਵੀਰੇ 17 18 ਕਿਲੋ ਨਾ ਦਿੱਤਾ ਫਿਰ ਦੇਣਾ ਵੀ ਕਿਹਨੇ ਆ। ਪਿੱਠ ਪੂੜੇ ਦੀ ਚੌੜਾਈ ਤੁਸੀਂ ਖੁਦ ਹੀ ਦੇਖ ਸਕਦੇ ਹੋ ਜੀ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ ਜੀ। ਇਹਦੇ ਸੀਮਨ ਕੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਫੋਨ ਤੇ ਕਰਾਂਗੇ ਜੀ।
ਫੋਨ ਤੇ ਕਰ ਲਾਂਗੇ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਡਿਮਾਂਡ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਕਿਉਂਕਿ ਤੁਹਾਨੂੰ ਵੀ ਪਤਾ ਵੀਰੇ ਚੰਗੇ ਪਸ਼ੂ ਦੀ ਕੀਮਤ ਹਮੇਸ਼ਾ ਚੰਗੀ ਹੁੰਦੀ ਆ। ਜੇ ਐਡੀ ਮੱਝ ਪਾਲ ਕੇ ਤਿਆਰ ਕਰਨੀ ਹੋਵੇ ਤਾਂ ਕਿੰਨਾ ਖਰਚਾ ਖਾ ਕੇ ਤਿਆਰ ਹੁੰਦੀ ਆ। ਸੀਮਨ ਵੀ ਚੰਗਾ ਲੱਗਿਆ, ਕਿਤੇ ਹੀ ਨਗੀਨਾ ਮਿਲਦਾ ਵੀਰੇ, ਐਡਾ ਸੰਭਿਆ ਪਲਿਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।